ਆਸ-ਪਾਸ ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਧੀਮਾਨ। ਜੇਕਰ ਗੱਲ ਕੀਤੀ ਜਾਵੇ ਤਾਂ ਹੜ੍ਹਾਂ ਦੇ ਸਮੇਂ ਦੌਰਾਨ ਵੱਖ-ਵੱਖ ਦਾਨੀ ਸੱਜਣ ਜਿਹੜੇ ਨੇ ਉਹ ਸਾਹਮਣੇ ਆਏ ਸੀ ਤੇ ਉਸੇ ਤਰ੍ਹਾਂ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਜੋ ਸਰਕਾਰੀ ਅਫਸਰ ਨੇ ਜਾਂ ਜਿਹੜੇ ਕਰਮਚਾਰੀ ਨੇ, ਉਹਨਾਂ ਦੇ ਵੱਲੋਂ ਵੀ ਜਿਹੜਾ ਹੈਗਾ ਇਸ ਦੁੱਖ ਦੀ ਘੜੀ ਦੇ ਵਿੱਚ ਲੋਕਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹੇ ਸੀ। ਤੇ ਇਸ ਸਮੇਂ ਅਸੀਂ ਪਿੰਡ ਚਮਾਰੂ ਦੇ ਵਿੱਚ ਮੌਜੂਦ ਹਾਂ, ਜਿੱਥੇ ਦੱਸ ਦਈਏ ਕਿ ਘਨੌਰ ਦੇ ਜਿਹੜੇ ਖੇਤੀਬਾੜੀ ਵਿਭਾਗ ਹੈ, ਉਹਨਾਂ ਦੀ ਪੂਰੀ ਟੀਮ ਦੇ ਵੱਲੋਂ ਜਿਹੜੀ ਹੈਗੀ ਹੈ ਆਪਣੀ ਜਿਹੜੀ ਹੈਗਾ ਦਸਵੰਧ ਕੱਢਿਆ ਗਿਆ ਤੇ ਮੇਰੇ ਨਾਲ ਖੇਤੀਬਾੜੀ ਅਫਸਰ ਘਨੌਰ ਜਿਹੜੇ ਨੇ ਉਹ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲਾਂ ਤਾਂ
ਦੇਖਦੇ ਹੋ। ਮੇਰਾ ਨਾਮ ਡਾਕਟਰ ਰਣਜੋਤ ਸਿੰਘ ਬੈਂਸ, ਬਲਾਕ ਖੇਤੀਬਾੜੀ ਅਫਸਰ ਘਨੌਰ।
ਸਰ, ਜੇਕਰ ਗੱਲ ਕੀਤੀ ਜਾਵੇ, ਕਿਉਂਕਿ ਹੜ੍ਹਾਂ ਦਾ ਜਿਹੜਾ ਹੈਗਾ ਸਮਾਂ ਸੀਗਾ, ਘਨੌਰ ਦਾ ਕਾਫੀ ਇਲਾਕਾ ਜਿਹੜਾ ਹੈਗਾ ਫਸਲ ਵੀ ਬਰਬਾਦ ਹੋਈ ਹੈ ਜੀ, ਤਾਂ ਕਿਸਾਨਾਂ ਦੇ
ਖੇਤਾਂ ਦੀ ਅਸੀਂ ਖੇਤੀਬਾੜੀ ਵਿਭਾਗ ਵੱਲੋਂ ਜਿਹੜਾ 2800 ਕੁਇੰਟਲ ਬੀਜ ਆ ਉਹਦਾ ਪ੍ਰਬੰਧ ਕੀਤਾ ਜੀ, ਜਿਹੜਾ ਹੜ੍ਹਾਂ ਦੇ ਪ੍ਰਭਾਵਿਤ ਕਿਸਾਨਾਂ ਵਾਸਤੇ ਉਹ ਫ੍ਰੀ ਆਫ ਕਾਸਟ ਜਿਹੜਾ ਦਿੱਤਾ ਜਾਣਾ ਹੈ। ਇਸ ਤੋਂ ਇਲਾਵਾ ਸਾਡੇ ਵੱਖ-ਵੱਖ ਸਕੀਮਾਂ ਹੇਠ ਜਿਹੜਾ ਉਹ ਹੋਰ ਵੀ ਬੀਜ ਅਸੀਂ ਵੰਡ ਰਹੇ ਹਾਂ ਔਰ 3.5 ਕੁਇੰਟਲ ਦੇ ਆਸ-ਪਾਸ ਅਸੀਂ ਜਿਹੜਾ ਸਰ੍ਹੋਂ ਦਾ ਬੀਜ ਜਿਹੜਾ ਉਹ ਕਿਸਾਨਾਂ ਵਾਸਤੇ ਵੰਡਿਆ। ਇਹ ਖੇਤੀਬਾੜੀ ਵਿਭਾਗ ਪੰਜਾਬ ਦੀ ਤਰਫੋਂ ਉਪਰਾਲੇ ਆ ਕੀਤੇ ਜਾ ਰਹੇ। ਅਸੀਂ ਇੱਕ ਬਲਾਕ ਖੇਤੀਬਾੜੀ ਅਫਸਰ ਘਨੌਰ ਦੇ ਦਫ਼ਤਰ ਦੀ ਤੌਰ ਤੇ ਕਿਸਾਨਾਂ ਦੀ ਜਿਹੜੀ ਬਾਂਹ ਫੜਨ ਵਾਸਤੇ ਵੀ ਤਾਂ ਕਿ ਉਹਨਾਂ ਦੀ ਜਿਹੜੀ ਆ ਇਸ ਜਿਹੜੀ ਦੁਬਿਧਾ ਵਾਲੀ ਜਿਹੜੀ ਸੰਕਟ ਦੀ ਘੜੀ ਆ, ਉਹਦੇ ਵਿੱਚ ਉਹਨਾਂ ਦੀ ਬਾਂਹ ਫੜੀ ਜਾ ਸਕੇ। ਉਸ ਵਾਸਤੇ ਅਸੀਂ ਸਰਦਾਰ ਕੁਲਵਿੰਦਰ ਸਿੰਘ, ਸਰਦਾਰ ਲਾਲ ਸਿੰਘ ਤੇ ਹੋਰ ਸੱਜਣਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਇੱਕ ਅਸੀਂ ਜਿਹੜਾ ਉਹ ਉਪਰਾਲਾ ਕੀਤਾ, ਜਿਹਦੇ ਵਿੱਚ ਅਸੀਂ ਇੱਕ ਸੁਪਰ ਸੀਡਰ ਜਿਹੜਾ ਉਹ ਖਰੀਦਿਆ ਹੈ ਔਰ ਉਹ ਮੈਂ ਉਹਨਾਂ ਸਾਰੇ ਦਾਨੀ ਸੱਜਣਾਂ ਦਾ ਧੰਨਵਾਦ ਵੀ ਕਰਦਾ ਹਾਂ। ਔਰ ਇਹ ਜਿਹੜਾ ਸੁਪਰ ਸੀਡਰ ਆ, ਅਸੀਂ ਜਿਹੜੇ ਹੜ੍ਹਾਂ ਨਾਲ ਪ੍ਰਭਾਵਿਤ ਸਾਡੇ ਪਿੰਡ ਨੇ, ਉਹਨਾਂ ਦੇ ਕਿਸਾਨਾਂ ਵਾਸਤੇ ਅਸੀਂ ਮੁਫਤ ਜਿਹੜਾ ਉਹਨਾਂ ਨੂੰ ਇਹ ਸੁਵਿਧਾ ਪ੍ਰੋਵਾਈਡ ਕੀਤੀ ਆ, ਤਾਂ ਕਿ ਉਹਨਾਂ ਦੀ ਸਮੇਂ ਸਿਰ ਜਿਹੜੀ ਆ ਉਹ ਇਹ ਫਸਲ ਦੀ ਜਿਹੜੀ ਆ ਉਹ ਬਿਜਾਈ ਹੋ ਸਕੇ, ਕਿਉਂਕਿ ਜਿਹੜੀ ਪਿਛਲੀ ਫਸਲ ਆ ਉਹਦਾ ਨੁਕਸਾਨ ਹੋਇਆ। ਇਸ ਕਰਕੇ ਅਸੀਂ ਇਹ ਤਿਲ ਫੁੱਲ ਲੈ ਕੇ, ਭੇਟਾ ਲੈ ਕੇ ਅਸੀਂ ਕਿਸਾਨਾਂ ਵਿੱਚ।
ਜੇਕਰ ਸਭ ਤੋਂ ਵੱਡੀ ਗੱਲ ਕੀਤੀ ਜਾਵੇ, ਕਿਉਂਕਿ ਇਹ ਇਲਾਕਾ ਜਿਹੜਾ ਹੈ ਵੀ ਕਾਫੀ ਪਾਣੀ, ਕਾਫੀ ਜਿਹੜੀ ਹੈਗੀ ਹੈ ਫਸਲ ਦੇ ਨਾਲ ਨਾਲ ਜਿਵੇਂ ਉਪਜਾਊ ਧਰਤੀ, ਉਹਨੂੰ ਵੀ ਕਾਫੀ ਨੁਕਸਾਨ ਪਹੁੰਚਿਆ ਸੀਗਾ, ਉਸ ਨੂੰ ਲੈ ਕੇ ਵੀ ਕੋਈ ਜਿਹੜੀ ਹੈਗੀ ਹੈ ਤੁਹਾਡੇ ਵੱਲੋਂ ਕੀਤਾ ਜਾਂਦਾ?
ਇਹ ਦੇਖੋ, ਉਹ ਤੁਹਾਡੀ ਗੱਲ ਠੀਕ ਹੈ ਕਿ ਵਾਈਸ ਚਾਂਸਲਰ ਸਾਹਿਬ ਨੇ ਵੀ ਇਹ ਗੱਲ ਆਪਣੀ ਐਡਰੈਸ ਕਰਨ ਵੇਲੇ ਉਹਨਾਂ ਨੇ ਕਹੀ ਆ ਕਿ ਪਰ ਜਿਹੜਾ ਮੋਟਾ-ਮੋਟਾ ਆਪਣੇ ਖੇਤਰ ਦੇ ਵਿੱਚ ਆ, ਇੱਥੇ ਉਸ ਤਰ੍ਹਾਂ ਦੀ ਜਿਹੜੀ ਆ ਉੱਪਰ ਲੇਅਰ ਨਹੀਂ ਪਾਣੀ ਦੇ, ਮਤਲਬ ਪਾਣੀ ਨੇ ਜਿਹੜੀ ਵਿਛਾਈ, ਜਿਸ ਦੇ ਨਾਲ ਆਪਣਾ ਜਿਹੜਾ ਉਹ ਜ਼ਮੀਨ ਦੇ ਜਿਹੜੀ ਆ ਉਪਜਾਈ ਸ਼ਕਤੀ ਤੇ ਵੀ ਫਰਕ ਪਿਆ ਹੋਵੇ। ਹਾਂ, ਉਹ ਗੱਲ ਅੰਮ੍ਰਿਤਸਰ, ਗੁਰਦਾਸਪੁਰ ਤੇ ਤਰਨਤਾਰਨ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਆ ਉਹ ਹੋਈ ਆ, ਕਿਉਂਕਿ ਉੱਥੇ ਡਾਇਰੈਕਟ ਜਿਹੜਾ ਰਾਵੀ ਦਾ ਜਿਹੜਾ ਉਹ ਫਲੋ ਉਹਨੇ ਉਹ ਨਾਲ ਆਪਣੇ ਰੇਤ ਵੀ ਲੈ ਕੇ ਆਈ ਤੇ ਉਪਜਾਈ ਸ਼ਕਤੀ ਦੇ ਉੱਤੇ ਵੀ ਜਿਹੜਾ।
ਖੇਤੀਬਾੜੀ ਯੂਨੀਵਰਸਿਟੀ, ਜਿਵੇਂ ਤੁਹਾਡਾ ਵਿਭਾਗ ਹੈ ਜੀ, ਜੋ ਫਸਲ ਵਿਭਿੰਨਤਾ ਨੂੰ ਲੈ ਕੇ ਕਾਫੀ ਜ਼ੋਰ ਦਿੱਤਾ ਜਾ ਰਿਹਾ ਕਿ ਫਸਲ ਵਿਭਿੰਨਤਾ ਦੇ ਵੱਲ ਜਿਹੜੇ ਹੈਗੇ ਕਿਸਾਨ ਜਾਣ, ਤਾਂ ਉਸ ਨੂੰ ਲੈ ਕੇ।
ਅਸੀਂ ਪੂਰਾ ਜ਼ੋਰ ਲਾਇਆ ਹੋਇਆ ਜੀ ਫਸਲੀ ਵਿਭਿੰਨਤਾ ਲਈ, ਪਰ ਕਿਤੇ ਨਾ ਕਿਤੇ ਜਿਹੜਾ ਉਹ ਜਦੋਂ ਅਸੀਂ ਇਕਨੋਮਿਕਸ ਕੈਲਕੂਲੇਟ ਕਰਦੇ ਆ ਤੁਹਾਡੀ ਪੈਡੀ ਤੇ ਕਣਕ ਦੇ ਜਿਹੜੇ ਫਸਲੀ ਚੱਕਰ ਦੀ, ਤਾਂ ਜਿਹੜੀਆਂ ਹੋਰ ਬਦਲਵੀਆਂ ਫਸਲਾਂ ਆ, ਉਹਨਾਂ ਦੀ ਜਦੋਂ ਇਕਨੋਮਿਕਸ ਔਰ ਜਿਹੜੇ ਉਹਨਾਂ ਦੀ ਮਾਰਕੀਟਿੰਗ ਲਈ ਪ੍ਰਬੰਧ ਨੇ, ਉਹਨਾਂ ਦੀ ਮੈਕਨਾਈਜੇਸ਼ਨ ਆ, ਉਹ ਸਾਰਾ ਕੁਝ ਰਲਾ ਕੇ ਸਾਨੂੰ ਇਹੋ ਜਿਹਾ ਬਦਲ, ਮਤਲਬ ਜਿਹੜਾ ਵੀ ਉਹਦੇ ਬਰਾਬਰ ਦੀ ਜਿਹੜੀ ਆ ਉਹ ਇਕਨੋਮਿਕਸ ਜਨਰੇਟ ਕਰਦਾ ਹੋਵੇ, ਉਹਦੇ ਲਈ ਨਿਰੰਤਰ ਤੌਰ ਤੇ ਅਸੀਂ ਲੱਗੇ ਹੋਏ ਹਾਂ। ਔਰ ਕਿਉਂਕਿ ਮੈਂ ਫਾਰਮਰ ਕਮਿਸ਼ਨ ਦੇ ਵਿੱਚ ਐਡਮਿਨ ਸੈਕਟਰੀ ਵੀ ਹਾਂ ਔਰ ਸਾਡੇ ਕਮਿਸ਼ਨ ਵੱਲੋਂ ਇੱਕ ਖੇਤੀਬਾੜੀ ਪਾਲਿਸੀ ਬਣਾਈ ਗਈ ਹੈ ਔਰ ਇਹ ਪਾਲਿਸੀ ਜਿਹੜੀ ਆ ਕਿਸਾਨ ਦੇ ਵਿੱਚ ਸਰਕਾਰ ਦੇ ਵਿਚਾਰ ਅਧੀਨ ਹੈ। ਇਸ ਪਾਲਿਸੀ ਨੂੰ ਜੇ ਸਰਕਾਰ ਲਾਗੂ ਕਰਦੀ ਹੈ ਤਾਂ ਹੜ੍ਹਾਂ ਦੇ ਨਾਲ ਨਾਲ ਸਾਰੀਆਂ ਸਮੱਸਿਆਵਾਂ ਦਾ ਜਿਹੜਾ ਉਹਦੇ 'ਚ ਹੱਲ ਨੂੰ, ਉਹਨਾਂ ਦੇ ਹੱਲਾਂ ਨੂੰ ਕਿਵੇਂ ਅਸੀਂ ਉਹਨਾਂ ਨਾਲ ਨਜਿੱਠ ਸਕਦੇ ਹਾਂ, ਉਹਨਾਂ ਬਾਰੇ ਵੀ ਜਿਹੜੀਆਂ ਉਹ ਸਿਫਾਰਸ਼ਾਂ ਦੱਸੀਆਂ ਗਈਆਂ ਹਨ ਤੇ ਸਰਕਾਰ ਨੂੰ ਅਸੀਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਕਿ ਉਸ ਨੀਤੀ ਨੂੰ ਜਲਦੀ ਤੋਂ ਜਲਦੀ ਲਾਗੂ।
ਸੋ ਆਖਰੀ ਸਵਾਲ ਇਹੀ ਰਹੇਗਾ, ਕਿਉਂਕਿ ਇਸ ਇਲਾਕੇ ਦੇ ਵਿੱਚ ਕਾਫੀ ਮਾਰ ਰਹੀ ਹੈ ਤੇ ਸਭ ਤੋਂ ਵੱਡਾ ਜਿਹੜੀ ਸਮੱਸਿਆ ਕਿਸਾਨਾਂ ਦੇ ਲਈ ਕਿ ਉਹਨਾਂ ਨੂੰ ਯੂਰੀਆ ਜਿਹੜਾ ਖਾਦ ਡੀਏਪੀ ਜਿਹੜੀ ਹੈਗੀ, ਉਹ 'ਚ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਤਾਂ ਉਸ ਨੂੰ ਲੈ ਕੇ ਜਿਹੜਾ ਤੁਹਾਡੇ
ਹਾਂ, ਬਿਲਕੁਲ ਠੀਕ ਹੈ ਤੁਹਾਡੀ ਗੱਲ ਕਿ ਯੂਰੀਆ ਤੇ ਡਾਈ ਦੀ ਜਿਹੜੀ ਆ ਉਹ, ਕਿਉਂਕਿ ਜਿਹੜਾ ਇੰਟਰਨੈਸ਼ਨਲ ਮਾਰਕੀਟ ਦੇ ਉੱਤੇ ਅਸੀਂ ਜ਼ਿਆਦਾ ਡਿਪੈਂਡੈਂਟ ਆ ਡਾਈ ਦੇ ਸੰਬੰਧ ਦੇ ਵਿੱਚ ਤੇ ਔਰ ਜ਼ਿਆਦਾ ਸਾਡਾ ਜਿਹੜਾ ਡੀਏਪੀ ਆ ਉਹ ਇੰਪੋਰਟ ਹੀ ਹੁੰਦਾ ਤੇ ਉਹਦੇ ਵਿੱਚ ਨਿਰੰਤਰ ਤੌਰ ਤੇ ਕਿਉਂਕਿ ਹਰ ਇੱਕ ਚੀਜ਼ ਦੇ ਜਿਹੜੇ ਆ ਰੇਟ ਵੱਧ ਰਹੇ ਆ ਤੇ ਉਹਨਾਂ ਰੇਟਾਂ ਦੇ ਕਰਕੇ ਥੋੜਾ ਜਿਹਾ ਦਿੱਕਤ ਸਾਡੀ ਡੀਏਪੀ ਦੀ ਜਿਹੜੀ ਆ ਉਹ ਜ਼ਰੂਰ ਮਹਿਸੂਸ ਹੋਈ ਆ। ਜਿੱਥੋਂ ਤੱਕ ਯੂਰੀਆ ਦਾ ਸਵਾਲ ਆ, ਯੂਰੀਏ ਦੀ ਮੋਟੇ-ਮੋਟੇ ਤੌਰ ਤੇ ਆਪਣੇ ਏਰੀਏ ਦੇ ਵਿੱਚ ਕੋਈ ਪ੍ਰੋਬਲਮ ਨਹੀਂ।
ਸੋ ਸਾਡੇ ਨਾਲ ਜਿਹੜੇ ਨੇ ਖੇਤੀਬਾੜੀ ਅਫਸਰ ਘਨੌਰ ਜਿਹੜੇ ਨੇ ਇਸ ਸਮੇਂ ਮੌਜੂਦ ਸਨ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਜੋ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਸਮੂਹ ਜਿਹੜੇ ਕਰਮਚਾਰੀ ਨੇ ਉਹਨਾਂ ਦੇ ਸਹਿਯੋਗ ਦੇ ਨਾਲ ਵੀ ਜਿਹੜੀ ਹੈਗੀ ਹੈ ਦਸਵੰਧ ਜਿਹੜਾ ਹੈ ਸਮੂਹ ਵਰਕਰਾਂ ਦੇ ਵੱਲੋਂ ਇੱਕ ਸੁਪਰ ਸੀਡਰ ਜਿਹੜਾ ਹੈਗਾ ਇਲਾਕੇ ਦੇ ਹੜ੍ਹ ਪ੍ਰਭਾਵਿਤ ਜਿਹੜਾ ਹੈਗਾ ਇਲਾਕੇ ਦੇ ਲਈ ਉਹਨਾਂ ਦੇ ਵੱਲੋਂ ਦਿੱਤਾ ਗਿਆ ਤੇ ਕਿਸਾਨ ਜਿਹੜੇ ਨੇ ਖੇਤੀਬਾੜੀ ਅਫਸਰ ਘਨੌਰ ਨੇ ਉਹਨਾਂ ਦੇ ਦਫ਼ਤਰ ਜਾ ਕੇ ਉਹਨਾਂ ਨਾਲ ਸੰਪਰਕ ਕਰ ਸਕਦੇ ਨੇ, ਜਿਨ੍ਹਾਂ ਤੋਂ ਜਿਹੜੀ ਹੈ ਤੇ ਮਾਰ KHABAR AASPAAS Ghanour.